ਅੱਜ ਆਪਾਂ ਬਣਾਵਾਂਗੇ ਜੀ ਕਰੇਲੇ ਦੀ ਇੱਕ ਨਵੀਂ ਰੈਸਪੀ, ਬਿਨਾਂ ਤੇਲ ਤੋਂ ਤੇ ਬਿਨਾਂ ਫਰਾਈ ਕਰੇ। ਕਿਸ ਤਰ੍ਹਾਂ, ਆਜੋ ਦੇਖ। ਇੱਥੇ ਮੈਂ ਕਰੇਲਿਆਂ ਨੂੰ ਧੋ ਕੇ ਇਹਨਾਂ ਦਾ ਛਿਲਕਾ ਉਤਾਰ ਲਿਆ ਸੀ ਚੰਗੀ ਤਰ੍ਹਾਂ ਤੇ ਥੋੜ੍ਹੀ ਦੇਰ ਇਹਨਾਂ ਨੂੰ ਘੰਟਾ ਵਾਸਤੇ, ਦੋ ਘੰਟੇ ਵਾਸਤੇ ਇਹਨਾਂ ਨੂੰ ਲੂਣ ਲਾ ਕੇ ਰੱਖ ਦੇਣਾ। ਉਸ ਤੋਂ ਬਾਅਦ ਪਾਣੀ ਇਹਦਾ ਜਿਹੜਾ ਆਪਾਂ ਨਿਚੋੜ ਦੇਣਾ ਸਾਰਾ ਚੰਗੀ ਤਰ੍ਹਾਂ। ਲੂਣ ਲਾਏ ਤੋਂ ਬਾਅਦ ਪਾਣੀ ਇਹਦਾ ਨਿਕਲ ਜਾਂਦਾ ਸਾਰਾ ਬਹੁਤ ਵਧੀਆ ਤਰ੍ਹਾਂ। ਤੇ ਚੰਗੀ ਤਰ੍ਹਾਂ ਪਾਣੀ ਆਪਾਂ ਇਹਦਾ ਨਿਚੋੜ ਦੇਵਾਂਗੇ ਕਰੇਲਿਆਂ ਦਾ। ਬੀਜ ਵਿੱਚੋਂ ਜਿਹੜੇ ਪੱਕੇ ਲੱਗਦੇ ਉਹ ਕੱਢ ਦਿਓ, ਜਿਹੜੇ ਨਹੀਂ ਪੱਕੇ ਹੈਗੇ, ਕੱਚੇ ਆ ਬੀਜ, ਉਹ ਤੁਸੀਂ ਨਹੀਂ ਕੱਢਣੇ ਤਾਂ ਕੋਈ ਗੱਲ ਨਹੀਂ। ਬਾਕੀ ਚਲੋ ਅੱਗੇ ਦੇਖਦੇ ਹਾਂ ਆਪਾਂ। ਕਰੇਲੇ ਆਪਣੇ ਹੋ ਗਏ ਸੀ ਤਿਆਰ, ਇਹ ਨਿਚੋੜ ਕੇ ਚੰਗੀ ਤਰ੍ਹਾਂ। ਉਹ ਤੋਂ ਬਾਅਦ ਆਪਾਂ ਪਹਿਲਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ, ਜਿਹੜਾ ਆਪਾਂ ਨੇ ਕਰੇਲਿਆਂ ਦੇ ਵਿੱਚ ਫਿਲ ਕਰਨਾ। ਸਭ ਤੋਂ ਪਹਿਲਾਂ ਆਪਾਂ ਤੇਲ ਥੋੜ੍ਹਾ ਜਿਹਾ ਗਰਮ ਕਰਕੇ ਉਹਦੇ ਵਿੱਚ ਜੀਰਾ, ਹਿੰਗ ਪਾਊਡਰ ਥੋੜ੍ਹਾ ਜਿਹਾ, ਤੇ ਇਹਨਾਂ ਨੂੰ ਥੋੜ੍ਹਾ ਭੁੰਨਣ ਤੋਂ ਬਾਅਦ ਆਪਾਂ ਪਿਆਜ਼ ਪਾ ਦਾਂਗੇ। ਇੱਥੇ ਮੈਂ ਤਿੰਨ ਚਾਰ ਪਿਆਜ਼ ਲਿੱਤੇ ਸੀਗੇ ਛੋਟੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਥੋੜ੍ਹੇ ਜਿਹੇ ਪਿੰਕ ਜਿਹੇ ਕਰ ਲਵਾਂਗੇ ਪਹਿਲਾਂ ਚੰਗੀ ਤਰ੍ਹਾਂ, ਹਿਲਾਉਂਦੇ ਹੋਏ ਚੰਗੀ ਤਰ੍ਹਾਂ ਨਾਲ। ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ। ਟਮਾਟਰ ਤੇ ਹਰੀਆਂ ਮਿਰਚਾਂ ਮੈਂ ਕੱਟ ਲਏ ਸੀਗੇ, ਉਹਨਾਂ ਨੂੰ ਆਪਾਂ ਵਿੱਚ ਪਾ ਦੇਵਾਂਗੇ। ਇਹਨਾਂ ਦੇ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਤੇ ਜਦੋਂ ਇਹ ਚੰਗੀ ਤਰ੍ਹਾਂ ਪੱਕ ਜਾਣਗੇ, ਟਮਾਟਰ ਵੀ ਚੰਗੀ ਤਰ੍ਹਾਂ ਮੈਸ਼ ਹੋ ਜਾਣਗੇ, ਆਪਣੇ ਪਿਆਜ਼ ਵੀ ਚੰਗੀ ਤਰ੍ਹਾਂ ਪੱਕ ਜਾਣਗੇ, ਫਿਰ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਆਪਣੇ ਬੇਸਿਕ ਜਿਹੇ ਮਸਾਲੇ। ਲੂਣ ਪਾ ਦਿੱਤਾ, ਜਿਹੜੇ ਆਪਾਂ ਪਾਉਂਦੇ ਹਾਂ ਆਪਾਂ ਮਸਾਲੇ ਦੇ ਵਿੱਚ, ਬਸ ਉਹੀ ਲੂਣ, ਲਾਲ ਮਿਰਚ। ਲਾਲ ਮਿਰਚ ਇੱਥੇ ਤੁਸੀਂ ਥੋੜ੍ਹੀ ਰੱਖਿਓ ਆਪਣੇ ਟੇਸਟ ਦੇ ਅਕੋਰਡਿੰਗ, ਜਿੱਦਾਂ ਤੁਸੀਂ ਘੱਟ ਵੱਧ ਖਾਂਦੇ ਹੋ। ਤੇ ਹਲਦੀ ਪਾ ਦਿੱਤੀ ਸੀ। ਫਿਰ ਆਪਾਂ ਪਾਵਾਂਗੇ ਗਰਮ ਮਸਾਲਾ ਇੱਕ ਚਮਚ। ਗਰਮ ਮਸਾਲੇ ਤੋਂ ਬਾਅਦ ਆਪਾਂ ਪਾਵਾਂਗੇ ਧਨੀਆ ਪਾਊਡਰ। ਧਨੀਆ ਪਾਊਡਰ ਇਹਦਾ ਟੇਸਟ ਬਹੁਤ ਵਧੀਆ ਆਉਂਦਾ, ਤਾਂ ਮੈਂ ਦੋ ਚਮਚ ਪਾ ਦਿੱਤੇ ਸੀਗੇ ਇੱਥੇ ਧਨੀਆ ਪਾਊਡਰ ਦੇ। ਬਾਕੀ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ, ਕਿਉਂਕਿ ਇਹ ਮਸਾਲੇ ਪਾਉਣ ਤੋਂ ਬਾਅਦ ਨਾ, ਹਲਦੀ ਵਗੈਰਾ ਮਿਰਚਾਂ ਪਾਉਣ ਤੋਂ ਬਾਅਦ ਇਹ ਥੋੜ੍ਹਾ ਜਿਹਾ ਨਾ ਤਲੇ ਦਾ ਮਤਲਬ ਥੱਲੇ ਲੱਗਣ ਲੱਗ ਜਾਂਦਾ ਮਸਾਲਾ ਜਿਹੜਾ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ। ਅੱਧੇ ਗਲਾਸ ਤੋਂ ਵੀ ਘੱਟ ਮੈਂ ਇੱਥੇ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ ਵਿੱਚ। ਚੰਗੀ ਤਰ੍ਹਾਂ ਭੁੰਨ ਲਵਾਂਗੇ ਆਪਾਂ ਇਹਨੂੰ ਜਦ ਤੱਕ ਕਿ ਇਹ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਸੋਖਤਾ ਨਹੀਂ ਹੋ ਜਾਂਦਾ। ਮਸਾਲਾ ਜਿਹੜਾ ਆਪਣਾ ਦੇਖੋ ਬਹੁਤ ਸੋਹਣਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਹੈ। ਪਾਣੀ ਵੀ ਜਿਹੜਾ ਹੈ ਉਹ ਸਾਰਾ ਖਤਮ ਹੋ ਚੁੱਕਿਆ ਹੈ। ਫਿਰ ਆਪਾਂ ਕਰਦੇ ਹਾਂ ਕਰੇਲਿਆਂ ਦੀ ਤਿਆਰੀ ਅੱਗੇ ਬਣਾਉਣ ਦੀ। ਕੁੱਕਰ 'ਚ ਪਾ ਲਵਾਂਗੇ ਅੱਧਾ ਕੁ ਗਲਾਸ ਪਾਣੀ ਦਾ, ਅੱਧਾ ਜਾਂ ਇੱਕ, ਜਿੰਨਾ ਕੁ ਮਰਜ਼ੀ ਤੁਸੀਂ ਪਾ ਸਕਦੇ ਹੋ, ਮਤਲਬ ਬਹੁਤ ਜ਼ਿਆਦਾ ਨਹੀਂ ਪਾਉਣਾ, ਕਰੇਲਿਆਂ ਤੱਕ ਪਾਣੀ ਨਹੀਂ ਪਹੁੰਚਣਾ ਚਾਹੀਦਾ। ਉਹਦੇ ਵਿੱਚ ਇੱਕ ਆਪਾਂ ਰੱਖਾਂਗੇ ਸਟੈਂਡ ਇਸ ਤਰ੍ਹਾਂ ਦਾ, ਜਾਂ ਫਿਰ ਜਿਹੜੀ ਇੱਕ ਜਾਲੀ ਹੁੰਦੀ ਹੈ ਉਹ ਸਟੀਲ ਦੀ, ਉਹ ਵੀ ਤੁਸੀਂ ਰੱਖ ਸਕਦੇ ਹੋ। ਗਲੀਆਂ ਵਾਲੀ ਜਿਹੜੀ ਸੁਰਾਖਾਂ ਵਾਲੀ ਜਾਲੀ ਹੁੰਦੀ ਹੈ, ਉਹ ਵੀ ਰੱਖ ਸਕਦੇ ਹੋ ਵਿੱਚ ਤੁਸੀਂ, ਜਿਹਦੇ ਵਿੱਚ ਆਪਾਂ ਕਰੇਲੇ ਰੱਖਣੇ ਆ। ਅਤੇ ਮੈਂ ਇੱਥੇ ਕਰੇਲੇ, ਦੋ ਕਰੇਲੇ ਮੈਂ ਵਿੱਚ ਮਸਾਲਾ ਭਰ ਕੇ ਲਿੱਤੇ ਸੀਗੇ। ਤੁਹਾਨੂੰ ਮੈਂ ਦੋਨੋਂ ਤਰ੍ਹਾਂ ਦੇ ਬਣਾਉਣੇ ਦੱਸ ਦੇਵਾਂਗੀ ਇੱਕ ਵੀਡੀਓ ਦੇ ਵਿੱਚ, ਮਸਾਲਾ ਭਰ ਕੇ ਵੀ ਅਤੇ ਬਿਨਾਂ ਮਸਾਲੇ ਤੋਂ ਵੀ। ਦੋ ਮੈਂ ਕਰੇਲੇ ਜਿਹੜੇ ਆ ਆਪਾਂ ਮਸਾਲਾ ਤਿਆਰ ਕੀਤਾ, ਮੈਂ ਉਹ ਭਰ ਲਿਆ ਸੀ ਵਿੱਚ ਇਹਨਾਂ ਦੇ, ਅਤੇ ਬਾਕੀ ਤਿੰਨ ਕਰੇਲੇ ਮੈਂ ਜਿਹੜੇ ਆ ਇਹ ਬਿਨਾਂ ਮਸਾਲੇ ਤੋਂ ਇੱਦਾਂ ਹੀ ਭੁੰਨਾਂਗੀ। ਇਹਦੇ ਵਿੱਚ ਮਤਲਬ ਸਟੀਮ ਕਰਾਂਗੇ ਆਪਾਂ ਕੁੱਕਰ ਦੇ ਵਿੱਚ। ਇਹਦੇ ਵਿੱਚ ਆਪਾਂ ਤੇਲ ਵਗੈਰਾ ਦੇਖੋ ਤੁਸੀਂ ਕੁਛ ਨਹੀਂ ਪਾਇਆ ਆਪਾਂ ਨੇ, ਇਹ ਆਪਾਂ ਇੱਦਾਂ ਹੀ ਬਣਾਵਾਂਗੇ ਬਿਨਾਂ ਤੇਲ ਤੋਂ। ਕਰੇਲੇ ਮੈਂ ਜਿਹੜੇ ਸਾਰੇ ਵਿੱਚ ਰੱਖਤੇ ਸਟੈਂਡ ਦੇ ਉੱਪਰ, ਅਤੇ ਆਪਾਂ ਕੁੱਕਰ ਕਰ ਦੇਵਾਂਗੇ ਬੰਦ। ਤੁਸੀਂ ਇੱਥੇ ਗੈਸ ਤੇਜ਼ ਕਰਕੇ ਤਿੰਨ ਸੀਟੀਆਂ ਲਵਾਉਣੀਆਂ ਇਹਨਾਂ ਨੂੰ। ਤਿੰਨ ਸੀਟੀਆਂ ਲਵਾਉਣ ਤੋਂ ਬਾਅਦ ਆਪਾਂ ਕੁੱਕਰ ਖੋਲਾਂਗੇ ਫਿਰ। ਇਹਦੇ ਨਾਲ ਬਸ ਤਿੰਨ ਸੀਟੀਆਂ ਦੇ ਵਿੱਚ ਇਹ ਚੰਗੀ ਤਰ੍ਹਾਂ ਹੀ ਬਣ ਜਾਂਦੇ ਨੇ, ਬਣ ਕੇ ਤਿਆਰ ਹੋ ਜਾਂਦੇ ਨੇ, ਬਹੁਤ ਸਵਾਦ ਬਣਦੇ ਨੇ। ਇੱਕ ਵਾਰੀ ਬਣਾ ਕੇ ਸਾਰੇ ਜਣੇ ਜ਼ਰੂਰ ਦੇਖਿਓ। ਦੇਖੋ ਤੁਸੀਂ ਐਨ ਚੰਗੀ ਤਰ੍ਹਾਂ ਜਿਹੜੇ ਆਪਣੇ ਕਰੇਲੇ ਆ ਉਹ ਕੁੱਕ ਹੋ ਗਏ, ਚੰਗੀ ਤਰ੍ਹਾਂ ਬਣ ਗਏ ਨੇ। ਐਨ ਕਲਰ ਤੋਂ ਪਤਾ ਚੱਲ ਰਿਹਾ ਕਿ ਇਹ ਚੰਗੀ ਤਰ੍ਹਾਂ ਸਟੀਮ 'ਚ ਹੋ ਗਏ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇਕੱਲੇ ਇਕੱਲੇ ਨੂੰ। ਬਿਲਕੁਲ ਤਿਆਰ ਹੈ ਆਪਣੇ ਕਰੇਲੇ। ਅਸੀਂ ਮਤਲਬ ਟੇਸਟ ਕੀਤੇ ਸੀ, ਖਾਧੇ ਸੀ ਫਿਰ ਅਸੀਂ, ਬਹੁਤ ਸਵਾਦ ਲੱਗੇ। ਮਤਲਬ ਕੋਈ ਫਰਕ ਨਹੀਂ ਲੱਗਿਆ ਇਹਨਾਂ 'ਚ ਕਿ ਤਲੇ ਵੇ ਜ਼ਿਆਦਾ ਟੇਸਟੀ ਹੁੰਦੇ ਆ, ਇਹ ਤਲੇ ਵੇ, ਇਹ ਮਤਲਬ ਸਟੀਮ ਵਾਲੇ ਜ਼ਿਆਦਾ ਟੇਸਟੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਵਧੀਆ ਟੇਸਟ ਲੱਗਿਆ ਆਪਾਂ ਨੂੰ ਤਾਂ। ਅਤੇ ਬਾਕੀ ਇਹ ਦੇਖੋ ਮੈਂ ਤੁਹਾਨੂੰ ਤੋੜ ਕੇ ਦਿਖਾ ਦਿੱਤਾ, ਇਹ ਬਿਲਕੁਲ ਮਤਲਬ ਸੋਫਟ ਹੋ ਗਏ ਨੇ, ਟੁੱਟਦੇ ਨੇ, ਐਂ ਬਣ ਗਏ ਨੇ ਕਰੇਲੇ ਆਪਣੇ। ਇਸ ਤਰ੍ਹਾਂ ਤੁਸੀਂ ਬਣਾਓ ਅਤੇ ਬਿਨਾਂ ਤੇਲ ਤੋਂ। ਇਹ ਜਿਨ੍ਹਾਂ ਨੂੰ ਬੀ ਪੀ ਵਗੈਰਾ ਰਹਿੰਦਾ ਹੈ, ਜਿਹੜੇ ਹਾਰਟ ਦੇ ਮਰੀਜ਼ ਨੇ ਇਸ ਤਰ੍ਹਾਂ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਜਿਹੜੇ ਤਲਿਆ ਵਾ, ਜਿਹਨਾਂ ਨੂੰ ਡਾਕਟਰ ਨੇ ਮਨ੍ਹਾ ਕੀਤਾ ਹੋਇਆ ਕਿ ਤੇਲ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਉਹਨਾਂ ਦੇ ਲਈ ਇਹ ਇੱਕ ਬਹੁਤ ਹੀ ਵਧੀਆ ਰੈਸਪੀ ਹੈ ਅਤੇ ਬਿਨਾਂ ਝਿਜਕ ਤੋਂ ਖਾ ਸਕਦੇ ਆ ਉਹ ਕਰੇਲੇ, ਕਿਉਂਕਿ ਕਰੇਲੇ ਦੀ ਜਿਹੜੀ ਸਬਜ਼ੀ ਹੈ ਇਹ ਫਰਾਈ ਕਰੇ ਹੋਏ ਵੀ, ਬਿਨਾਂ ਫਰਾਈ ਵੀ, ਕੱਟ ਕੇ ਬਣਾ ਲਓ, ਜਿਸ ਤਰ੍ਹਾਂ ਮਰਜ਼ੀ ਬਣਾ ਲਓ, ਕਰੇਲੇ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ, ਸਭ ਨੂੰ ਬਹੁਤ ਪਸੰਦ ਹੁੰਦੇ ਆ ਕਰੇਲੇ। ਅਤੇ ਜਿਹੜੇ ਕਰੇਲਿਆਂ ਵਿੱਚ ਆਪਾਂ ਨੇ ਨਹੀਂ ਭਰਿਆ ਸੀ ਮਸਾਲਾ, ਇਸ ਤਰ੍ਹਾਂ ਹੀ ਆਪਾਂ ਬਣਾਏ ਸੀ, ਉਹਨਾਂ ਦੇ ਵਿੱਚ ਬਾਅਦ ਵਿੱਚ ਆਪਾਂ ਮਸਾਲਾ ਭਰ ਲਵਾਂਗੇ ਅਤੇ ਚੰਗੀ ਤਰ੍ਹਾਂ ਜਿਹੜਾ ਮਸਾਲਾ ਆਪਾਂ ਰਹਿ ਗਿਆ ਇਹਨੂੰ ਫਿਲ ਕਰ ਲਾਂਗੇ ਭਰ ਭਰ ਕੇ। ਬਹੁਤ ਹੀ ਟੇਸਟੀ ਬਣੇ ਸੀ ਕਰੇਲੇ, ਸੱਚ ਦੱਸਦੀ ਦੋਸਤੋ ਤੁਹਾਨੂੰ। ਅਤੇ ਤੁਸੀਂ ਵੀ ਪਲੀਜ਼ ਟਰਾਈ ਜ਼ਰੂਰ ਕਰਿਓ, ਇੱਕ ਵਾਰੀ ਬਣਾ ਕੇ ਆਪਣੇ ਕਮੈਂਟ ਮੇਰੇ ਨਾਲ ਸ਼ੇਅਰ ਸ਼ੇਅਰ ਜ਼ਰੂਰ ਕਰਿਓ ਅਤੇ ਦੱਸਿਓ ਮੈਨੂੰ ਕਿ ਕਿਸ ਤਰ੍ਹਾਂ ਦੀ ਲੱਗੀ ਮੇਰੀ ਅੱਜ ਦੀ ਇਹ ਰੈਸਪੀ। ਦੇਖੋ ਬਿਲਕੁਲ ਨਹੀਂ ਪਤਾ ਲੱਗ ਰਿਹਾ ਕਿ ਕਿਹੜੇ ਆਪਾਂ ਨੇ ਬਿਨਾਂ ਮਸਾਲੇ ਤੋਂ ਕੀਤੇ ਆ, ਕਿਹੜੇ ਮਸਾਲੇ ਭਰ ਕੇ ਬਣਾਏ ਆ। ਬਹੁਤ ਹੀ ਵਧੀਆ ਸਵਾਦਿਸ਼ਟ ਸਬਜ਼ੀ ਬਣ ਕੇ ਤਿਆਰ ਹੋ ਗਈ।